ਜਦੋਂ ਅਮਰ ਸਿੰਘ Chamkila ਦੀ ਡੈਥ ਹੁੰਦੀ ਹੈ ਤਾਂ ਉਹ ਜਿਹੜੀਆਂ ਫੋਟੋ ਸੀਗੀਆਂ ਉਸ ਤੋਂ ਬਾਅਦ ਜਾਂ ਫਿਲਮ ਦੇ ਵਿੱਚ ਤੁਸੀਂ ਦੇਖੀਆਂ ਹੋਣੀਆਂ, ਲਾਸਟ ਵਿੱਚ Photos ਦਿਖਾਉਂਦੇ ਨੇ ਜੋ ਉਹਨਾਂ ਦੀਆਂ ਮੌਤ ਦੀਆਂ Photos ਨੇ, ਉਹ ਖਿੱਚੀਆਂ ਕਿਹਨੇ ਹੈ, ਅੱਜ ਤੱਕ ਵੀ ਉਹ ਸ਼ਖਸ ਜਿਹੜਾ ਅੱਗੇ ਨਹੀਂ ਆਇਆ। ਅੱਜ ਪਹਿਲੀ ਵਾਰ ਉਹਨਾਂ ਨੂੰ ਕੈਮਰੇ ਤੇ ਲੈ ਕੇ ਆ ਰਿਹਾ। ਫੋਟੋਆਂ ਤੁਸੀਂ ਖਿੱਚੀਆਂ ਸੀਗੀਆਂ ਤੇ ਉਸ ਵੇਲੇ ਪਤਾ ਤੁਹਾਨੂੰ ਕਿਵੇਂ ਲੱਗਾ ਸੀ ਕਿ Chamkila ਤੇ Amarjot ਨੂੰ ਗੋਲੀਆਂ ਵੱਜ ਗਈਆਂ ਤੇ ਮੌਤ ਹੋ ਚੁੱਕੀ ਹੈ?
ਮੈਂ ਉਸ ਟਾਈਮ ਮੱਲਾਂ ਵਾਲਾ ਨੇੜੇ ਮਖੂ ਸ਼ਹਿਰ, ਉੱਥੇ ਆਪਣੀ ਫੋਟੋਗ੍ਰਾਫੀ ਲਾਈਨ ਸੀ ਮੇਰੀ ਆਪਣੀ। ਅਸੀਂ ਉੱਥੋਂ ਮੈਰਿਜ ਅਟੈਂਡ ਕਰਕੇ ਆਏ ਸੀ ਤੇ ਸ਼ਾਮ ਦਾ ਟਾਈਮ, ਉਸ ਟਾਈਮ ਦੂਰਦਰਸ਼ਨ ਹੀ ਹੁੰਦਾ ਸੀ ਜ਼ਿਆਦਾ, ਮੋਬਾਈਲ ਵਗੈਰਾ ਤਾਂ ਨਹੀਂ ਹੁੰਦੇ ਸੀ। ਸ਼ਾਮ ਨੂੰ ਖਾਣਾ ਖਾ ਰਹੇ ਤੇ ਪਤਾ ਦੂਰਦਰਸ਼ਨ ਦੇ 7 ਵਾਲੀਆਂ 7:30 ਵਾਲੀਆਂ ਖਬਰਾਂ 'ਚ ਪਤਾ ਲੱਗਾ ਵੀ ਇੱਦਾਂ ਦਾ ਮਹਾਨ ਗਾਇਕ ਜੋੜੀ ਅਮਰ ਸਿੰਘ Chamkila ਤੇ Amarjot ਨੂੰ ਇਹਨਾਂ ਨੂੰ ਯਾਨੀ ਕਿ ਇਹਨਾਂ ਦੀ ਸ਼ੂਟ ਕਰ ਦਿੱਤਾ, ਡੈਥ ਹੋ ਗਈ ਇਹਨਾਂ ਦੀ। ਮੇਰਾ ਇੱਕ ਦੋਸਤ ਸੀ ਉੱਥੇ ਬਲਜਿੰਦਰ ਸਿੰਘ ਸੰਗੀਲਾ, ਜੋ ਕਿ ਉਹਨਾਂ ਦਾ Chamkila ਸਾਹਿਬ ਦਾ ਸ਼ਾਗਿਰਦ ਸੀ, ਉਹ ਵੀ ਗਾਣੇ ਗੁਣੇ ਲਿਖਦਾ ਸੀ। ਉਹਨਾਂ ਨੇ ਮੈਨੂੰ ਕਨੈਕਟ ਕੀਤਾ ਵੀ ਇੱਦਾਂ ਨਾਲ ਰਣਜੀਤ ਭਾਜੀ ਆਪਾਂ ਵੀ ਸਵੇਰੇ ਲੁਧਿਆਣੇ ਚੱਲਦੇ। ਅਸਲ ਵਿੱਚ ਮੈਂ ਪਹਿਲਾਂ ਹੀ ਤਿਆਰ ਸੀ, ਬਸ ਸਬੱਬ ਇੱਦਾਂ ਬਣਿਆ ਉਹਨਾਂ ਕਰਕੇ। ਜੇ ਅਗਰ ਸੰਗੀਲਾ ਨਾ ਹੁੰਦਾ ਤਾਂ ਸ਼ਾਇਦ ਅੱਜ ਮੈਂ ਲੁਧਿਆਣੇ ਜਾ ਕੇ ਅੱਜ ਉਹ ਅੰਤਮ ਸੰਸਕਾਰ ਦੀਆਂ ਫੋਟੋ ਕਿਸੇ ਕੋਲ ਨਾ ਹੁੰਦਾ। 9 ਵਜੇ ਲੁਧਿਆਣੇ ਪਹੁੰਚ ਗਏ ਸੀ। ਉੱਥੇ ਸਾਰਾ ਦਿਨ ਅਸੀਂ ਵੇਟ ਕੀਤੀ ਤੇ 4 ਵਜੇ ਜਾ ਕੇ ਡੈੱਡ ਬੋਡੀਆਂ ਉੱਥੇ ਆਈਆਂ। 4 ਵਜੇ ਡੈੱਡ ਬੋਡੀਆਂ ਆਈਆਂ ਤੇ ਉਹਨਾਂ ਨੇ ਗੱਡੀ 'ਚ ਲੈ ਗਏ। ਤਿੰਨ ਡੈੱਡ ਬੋਡੀਆਂ ਸੀ, ਚਾਰ ਸੀ ਟੋਟਲ। ਦੇਬੂ ਦੀ ਡੈੱਡ ਬੋਡੀ ਹਸਪਤਾਲ 'ਚ ਸਿੱਧੇ ਲੈ ਗਏ ਤੇ ਵਾਰਸ ਇੱਥੇ ਅਮਰ ਸਿੰਘ Chamkila, Amarjot ਤੇ ਗਿੱਲ ਹਰਜੀਤ ਹਾਰਮੋਨੀਅਮ ਮਾਸਟਰ ਜਿਹੜਾ, ਇਹਨਾਂ ਤਿੰਨਾਂ ਦੀਆਂ ਡੈੱਡ ਬੋਡੀਆਂ ਫਿਰ ਉੱਥੇ ਲਿਆਂਦੀਆਂ। ਬੱਸਾਂ ਦੇ ਵਿੱਚ ਆਲਰੇਡੀ ਇਹ ਖਬਰ ਸਭ ਨੂੰ ਪਤਾ ਸੀ, ਗੱਲਾਂ ਬਹੁਤ ਚੱਲ ਰਹੀਆਂ ਸੀ। ਬੱਸਾਂ ਦੇ ਵਿੱਚ ਗੱਲ ਚੱਲ ਰਹੀ ਸੀ ਵੀ ਇਹਨਾਂ ਨੇ Chamkila ਸਾਹਿਬ ਨੇ ਬਹੁਤ ਗੰਦੇ ਗੀਤ ਗਾਏ ਆ। ਇਹਦੇ ਇੱਕ ਗੀਤ ਗਾਏ ਸੀ, ਲੋਕਾਂ ਨੇ ਸੁਣੇ। ਆਂਦਾ ਜਦ ਟੀਵੀ ਤੇ ਆਪਾਂ ਨੂੰ ਇੰਨਾ ਕੁਝ ਪਰੋਸਿਆ ਜਾ ਰਿਹਾ, ਇੰਨਾ ਅੰਗ ਪ੍ਰਦਰਸ਼ਨ ਕਰ ਰਹੇ ਆ ਕਲਾਕਾਰ, ਉਹ ਤੁਸੀਂ ਤੁਹਾਡੇ ਧੀਆਂ ਭੈਣਾਂ ਅੱਖੀਂ ਵੇਖਦੇ ਸਨ, ਉਹ ਬਰਦਾਸ਼ਤ ਕਰ ਰਹੇ ਆ, ਪਰ ਇਹਨਾਂ ਦਾ ਲਿਖਿਆ ਹੋਇਆ ਤੁਹਾਨੂੰ ਚੰਗਾ ਨਹੀਂ ਲੱਗ ਰਿਹਾ।
ਕੋਈ ਕਲਾਕਾਰ ਅਜਿਹਾ ਸੀਗਾ ਜਿਹੜਾ ਭੁੱਬਾ ਮਾਰ ਕੇ ਰੋਇਆ ਹੋਵੇ ਉਸ ਵੇਲੇ ਕਿ ਉਸ ਨੂੰ ਐ ਹੋਵੇ ਕਿ ਪਤਾ ਨਹੀਂ ਕੀ ਕੁਝ ਹੋ ਗਿਆ ਹੈ? ਤੁਸੀਂ ਉਹ ਲਾਸਟ ਮੂਮੈਂਟ ਕੈਪਚਰ ਕੀਤੀ ਆਪਣੇ ਕੈਮਰੇ ਰਾਹੀਂ, ਉਹ Photos ਖਿੱਚੀਆਂ ਨੇ। ਜੋ Photos ਨਾ ਖਿੱਚਦੇ ਤਾਂ ਸ਼ਾਇਦ ਅੱਜ ਅਸੀਂ ਉਹ ਦੇਖ ਨਾ ਪਾਉਂਦੇ ਜਾਂ ਫਿਲਮ ਦੇ ਵਿੱਚ ਦੇਖ ਨਾ ਪਾਉਂਦੇ। ਤਾਂ ਤੁਸੀਂ ਉਹ ਚੀਜ਼ਾਂ ਕੈਪਚਰ ਕੀਤੀਆਂ। ਤੁਸੀਂ ਇੰਨਾ ਚਿਰ ਕਿੱਥੇ ਸੀਗੇ? ਤੁਹਾਨੂੰ ਕਦੀ ਉਹਨਾਂ ਨੇ ਸਮਾਧ ਤੇ ਬੁਲਾਇਆ ਹੋਵੇ ਜਾਂ ਤੁਹਾਨੂੰ ਕਦੀ ਅੱਗੇ ਪਿੱਛ ਕੀਤਾ ਹੋਵੇ, ਤੁਸੀਂ ਇੰਨਾ ਚਿਰ ਕਿੱਥੇ ਲੁਕੇ ਸੀ?
ਕੋਈ ਕਿਸੇ ਦਾ ਮੁੱਲ ਨਹੀਂ ਪਾਉਂਦੇ, ਸਿਰਫ ਆਪੋ ਆਪਣਾ ਦੇਖ ਰਹੇ ਨੇ। ਇਹਨਾਂ ਨੂੰ ਮੈਂ ਖੁਦ ਲੁਧਿਆਣੇ ਲੋਕਲ ਰਹਿਣਾ, ਇਹਨਾਂ ਸਾਰਿਆਂ ਨੇ, ਇਹਨਾਂ ਸਾਰਿਆਂ ਟੀਮ ਨੂੰ ਪਤਾ ਵੀ ਕਿਹੜਾ ਸ਼ਖਸ ਜਿਹਨੇ ਫੋਟੋ ਖਿੱਚੀ। ਮੈਂ ਜਦੋਂ ਮੇਲੇ ਤੇ ਗਿਆ ਸੀ, ਮੈਂ ਖੁਦ ਉਲਟਾ ਮੈਂ ਗੁਰਮੇਲ ਕੋਲ ਦਾ ਮਾਨ ਸਤਿਕਾਰ 2100 ਰੁਪਏ ਦਾ ਮੈਂ ਆਪ ਕਰਕੇ ਆਇਆ ਸੀ।
ਲੇਕਿਨ ਉਸ ਤੋਂ ਬਾਅਦ ਵੀ ਉਹਨਾਂ ਨੇ ਮੈਨੂੰ ਕਦੇ ਕੋਈ ਕੰਟੈਕਟ ਨਹੀਂ ਕੀਤਾ। ਉਹਨਾਂ ਨੇ ਕਦੇ ਵੀ ਮੈਨੂੰ ਅੱਜ ਤੱਕ ਕੰਟੈਕਟ ਕੀਤਾ। ਉਹਨਾਂ ਮੇਰਾ ਮਾਨ ਸਨਮਾਨ ਕੀ ਕਰਨਾ, ਮੈਂ ਖੁਦ ਕਰਕੇ ਆਇਆ ਸੀ ਉਹਨਾਂ ਦੇ 2100 ਰੁਪਏ ਦਾ ਸਨਮਾਨ।
ਤੁਹਾਨੂੰ ਲੱਗਾ ਨਹੀਂ ਕਿ ਯਾਰ ਐਡਾ ਡਰ ਦਾ ਮਾਹੌਲ, ਐਡੀ ਦਹਿਸ਼ਤ ਫੈਲੀ ਹੋਈ ਹੈ ਕਿ ਮੈਂ ਐਡਾ ਰਿਸਕ ਲੈ ਕੇ ਚੱਲਾਂ ਆ? ਕੁਛ ਡਰ ਸੀਗਾ ਮਨ ਦੇ ਵਿੱਚ ਉਦੋਂ?
ਦੇਖੋ ਜੀ, ਡਰ ਤਾਂ ਹੁਣ ਜੋ ਮਰਜ਼ੀ ਕੋਈ ਕਹੇ, ਡਰ ਤਾਂ ਸਭ ਨੂੰ ਸੀ, ਡਰ ਸਹਿਮ ਤਾਂ ਹਰੇਕ ਨੂੰ ਸੀ। ਕਈ ਵਾਰੀ ਜਦੋਂ ਇਹੋ ਜਿਹੇ ਕਾਰਡ ਹੁੰਦੇ ਨਾ, ਉਹ ਕੋਈ ਪਤਾ ਨਹੀਂ ਲੱਗਦਾ ਸ਼ਮਸ਼ਾਨ ਘਾਟ ਜਦੋਂ ਕੌਣ ਆ ਗਿਆ, ਕਿਸੇ ਨੂੰ ਸ਼ੂਟ ਕਰ ਜਾਏ।
ਬਹੁਤ ਇੱਦਾਂ ਦੀਆਂ ਮਿੱਥਾਂ ਬਣੀਆਂ ਹੋਈਆਂ ਨੇ ਕਿ ਗੋਲੀ ਇੱਧਰੋਂ ਵੱਜੀ, ਆਹ ਹੋਇਆ, ਇੱਦਾਂ ਹੋਇਆ। ਤੁਸੀਂ ਮੌਕੇ 'ਤੇ ਉਦੋਂ ਸੀਗੇ, ਤੁਸੀਂ ਉੱਥੇ ਡੈੱਡ ਬੋਡੀਜ਼ ਦੇਖੀਆਂ ਨੇ ਤੁਸੀਂ ਤੇ ਹਾਲ ਵੀ ਦੇਖਿਆ ਡੈੱਡ ਬੋਡੀਜ਼ ਦਾ ਕੀ ਹੋਇਆ ਸੀਗਾ। ਗੋਲੀਆਂ ਦੱਸੋ ਵੀ ਕਿੰਨੀਆਂ ਕੁ ਗੋਲੀਆਂ ਵੱਜੀਆਂ ਸੀਗੀਆਂ, Amarjot ਤੇ ਕਿੰਨੀਆਂ ਗੋਲੀਆਂ ਵੱਜੀਆਂ ਸੀ, ਚਮਕੀਲੇ ਤੇ ਕਿੰਨੀਆਂ ਸੀਗੀਆਂ? ਉਦੋਂ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕੁਝ ਲੱਗਾ ਕਿ ਚਮਕੀਲੇ ਦੀ ਤਰ੍ਹਾਂ ਕੋਈ ਹੋਰ ਗਾਇਕ ਆਇਆ ਹੋਵੇ, ਉਹਨਾਂ ਨਾਮਣਾ ਖੱਟਿਆ ਹੋਵੇ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਅੱਜ ਤੋਂ ਠੀਕ 36 ਸਾਲ ਪਹਿਲਾਂ ਇੱਕ ਗਾਇਕ ਜੋੜੀ ਇਸ ਦੁਨੀਆ ਤੇ ਆਈ ਸੀ, ਨਾਮ ਸੀ ਅਮਰ ਸਿੰਘ Chamkila ਅਤੇ ਬੀਬਾ Amarjot. ਤੇ ਉਸ ਤੋਂ ਬਾਅਦ ਉਹਨਾਂ ਦੀ ਜ਼ਿੰਦਗੀ ਤੇ ਹੁਣ ਇੱਕ ਫਿਲਮ ਬਣੀ ਹੈ ਅਮਰ ਸਿੰਘ Chamkila. ਦਲਜੀਤ ਨੇ ਉਸ ਫਿਲਮ ਦੇ ਵਿੱਚ, ਪਰਿਨੀਤੀ ਚੋਪੜਾ ਨੇ ਤੇ ਹੋਰ ਕਈ ਸਟਾਰ ਨੇ। ਪਰ ਜਦੋਂ ਅਮਰ ਸਿੰਘ Chamkila ਦੀ ਡੈਥ ਹੁੰਦੀ ਹੈ ਤਾਂ ਉਹ ਜਿਹੜੀਆਂ ਫੋਟੋ ਸੀਗੀਆਂ ਉਸ ਤੋਂ ਬਾਅਦ ਜਾਂ ਫਿਲਮ ਦੇ ਵਿੱਚ ਤੁਸੀਂ ਦੇਖਿਆ ਹੋਣੀਆਂ, ਲਾਸਟ ਵਿੱਚ Photos ਦਿਖਾਉਂਦੇ ਨੇ ਜੋ ਉਹਨਾਂ ਦੀਆਂ ਮੌਤ ਦੀਆਂ Photos ਨੇ, ਉਹ ਖਿੱਚੀਆਂ ਕਿਹਨੇ ਹੈ, ਅੱਜ ਤੱਕ ਵੀ ਉਹ ਸ਼ਖਸ ਜਿਹੜਾ ਅੱਗੇ ਨਹੀਂ ਆਇਆ। ਅੱਜ ਪਹਿਲੀ ਵਾਰ ਉਹਨਾਂ ਨੂੰ ਕੈਮਰੇ ਤੇ ਲੈ ਕੇ ਆ ਰਿਹਾ, ਨਾਮ ਉਹਨਾਂ ਦਾ ਹੈ ਡਾਕਟਰ ਰਣਜੀਤ ਸਿੰਘ। ਗੱਲਬਾਤ ਉਹਨਾਂ ਨਾਲ ਕਰਾਂਗੇ ਕਿ ਉਸ ਵੇਲੇ ਮਾਹੌਲ ਕੀ ਸੀਗਾ, ਕੀ ਉਹਨਾਂ ਨੇ ਆਪਣੀ ਅੱਖੀਂ ਦੇਖਿਆ, ਸਾਰੀ ਗੱਲਬਾਤ ਕਰਾਂਗੇ। ਸਵਾਗਤ ਕਰਦੇ ਹਾਂ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ dainiksavera ਟੀਵੀ ਤੇ।
ਧੰਨਵਾਦ ਜੀ ਬਹੁਤ ਬਹੁਤ।
ਕਿਵੇਂ ਹੋ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ ਜੀ। ਅੱਛਾ, ਹੁਣ ਫਿਲਮ ਰਿਲੀਜ਼ ਹੋ ਚੁੱਕੀ ਹੈ ਅਮਰ ਸਿੰਘ Chamkila ਤੇ ਅਖੀਰ ਦੇ ਵਿੱਚ ਕੁਝ Photos ਦਿਖਾਉਂਦੇ ਨੇ ਜਦੋਂ ਉਹਨਾਂ ਦਾ ਸੰਸਕਾਰ ਕਰਨਾ ਹੁੰਦਾ ਤੇ ਇੱਕ ਕੈਮਰਾਮੈਨ ਆਉਂਦਾ ਤੇ ਫੋਟੋ ਖਿੱਚਦਾ ਤੇ ਹੁਣ ਉਹ Photos ਦੇਖੀਆਂ ਨੇ, ਬਹੁਤ ਟਾਈਮ ਦੀਆਂ ਵਾਇਰਲ ਹੋ ਰਹੀਆਂ ਨੇ ਗੂਗਲ ਤੇ, ਕਦੀ ਕਿਤੇ ਕਦੀ ਕਿਤੇ ਤੇ ਅੱਜ ਜਿਸ ਤਰ੍ਹਾਂ ਮੈਂ ਕਿਹਾ ਵੀ ਪਹਿਲੀ ਵਾਰ ਕੈਮਰੇ ਸਾਹਮਣੇ ਤੁਹਾਨੂੰ ਲੈ ਕੇ ਆ ਰਹੇ ਹੋ, ਫੋਟੋਆਂ ਤੁਸੀਂ ਖਿੱਚੀਆਂ ਸੀਗੀਆਂ ਤੇ ਉਸ ਵੇਲੇ ਪਤਾ ਤੁਹਾਨੂੰ ਕਿਵੇਂ ਲੱਗਾ ਸੀ ਕਿ Chamkila ਤੇ Amarjot ਨੂੰ ਗੋਲੀਆਂ ਵੱਜ ਗਈਆਂ ਤੇ ਮੌਤ ਹੋ ਚੁੱਕੀ ਹੈ?
ਜੀ, ਜੀ। ਜੀ। ਮੈਂ ਉਸ ਟਾਈਮ ਮੱਲਾਂ ਵਾਲਾ ਨੇੜੇ ਮਹੂ ਸ਼ਹਿਰ, ਉੱਥੇ ਆਪਣੀ ਫੋਟੋਗ੍ਰਾਫੀ ਲਾਈਨ ਸੀ ਮੇਰੀ ਆਪਣੀ। ਅਸੀਂ ਉਦੋਂ ਮੈਰਿਜ ਅਟੈਂਡ ਕਰਕੇ ਆਏ ਸੀ ਤੇ ਸ਼ਾਮ ਦਾ ਟਾਈਮ, ਉਸ ਟਾਈਮ ਦੂਰਦਰਸ਼ਨ ਹੀ ਹੁੰਦਾ ਸੀ ਜ਼ਿਆਦਾ ਮੋਬਾਈਲ ਵਗੈਰਾ ਤਾਂ ਨਹੀਂ ਹੁੰਦੇ ਸੀ।
ਜੀ,
ਸ਼ਾਮ ਨੂੰ ਖਾਣਾ ਖਾ ਰਹੇ ਤੇ ਪਤਾ ਦੂਰਦਰਸ਼ਨ ਦੇ 7 ਵਾਲੀਆਂ 7:30 ਵਾਲੀਆਂ ਖਬਰਾਂ 'ਚ ਪਤਾ ਲੱਗਾ ਵੀ ਇੱਦਾਂ ਦਾ ਮਹਾਨ ਗਾਇਕ ਜੋੜੀ ਅਮਰ ਸਿੰਘ Chamkila ਤੇ Amarjot ਨੂੰ ਇਹਨਾਂ ਨੂੰ ਯਾਨੀ ਕਿ ਇਹਨਾਂ ਦੀ ਸ਼ੂਟ ਕਰ ਦਿੱਤਾ, ਡੈਥ ਹੋ ਗਈ ਇਹਨਾਂ ਦੀ ਤੇ ਸੁਣ ਕੇ ਬੇਹੱਦ ਦੁੱਖ ਲੱਗਾ, ਕਿਉਂਕਿ ਵੈਸੇ ਇਹਨਾਂ ਕਲਾਕਾਰਾਂ ਨੂੰ ਦਿਲੋਂ ਬਹੁਤ ਪਹਿਲਾਂ ਹੀ ਅਸੀਂ ਬਹੁਤ ਆਪਦੇ ਦਿਲ 'ਚ ਬਹੁਤ ਪਿਆਰ ਰੱਖਿਆ ਸੀ ਇਹਨਾਂ ਬਾਰੇ, ਤੇ ਜਦੋਂ ਇਹ ਚੀਜ਼ ਦਾ ਪਤਾ ਲੱਗਾ ਤੇ ਮਨ ਬਹੁਤ ਪਰੇਸ਼ਾਨ ਹੋਇਆ ਉਦੋਂ।
ਜੀ।
ਉਸ ਤੋਂ ਬਾਅਦ ਮੇਰਾ ਇੱਕ ਦੋਸਤ ਸੀ ਉੱਥੇ, ਬਲਜਿੰਦਰ ਸਿੰਘ ਸੰਗੀਲਾ, ਜੋ ਕਿ ਉਹਨਾਂ ਦਾ Chamkila ਸਾਹਿਬ ਦਾ ਸ਼ਾਗਿਰਦ ਸੀ, ਉਹ ਵੀ ਮਤਲਬ ਗਾਣੇ ਗੁਣੇ ਲਿਖਦਾ ਸੀ।
ਜੀ।
ਉਹਨਾਂ ਨੇ ਮੈਨੂੰ ਕਨੈਕਟ ਕੀਤਾ ਵੀ ਇੱਦਾਂ ਨਾ ਰਣਜੀਤ ਭਾਜੀ, ਆਪਾਂ ਵੀ ਸਵੇਰੇ ਲੁਧਿਆਣੇ ਚੱਲਦਾ। ਅਸਲੀ 'ਚ ਮੈਂ ਪਹਿਲਾਂ ਹੀ ਤਿਆਰ ਸੀ, ਬਸ ਸਬੱਬ ਇੱਦਾਂ ਬਣਿਆ ਉਹਨਾਂ ਕਰਕੇ। ਜੇ ਅਗਰ ਸੰਗੀਲਾ ਨਾ ਹੁੰਦਾ ਤਾਂ ਸ਼ਾਇਦ ਅੱਜ ਮੈਂ ਲੁਧਿਆਣੇ ਜਾ ਕੇ ਅੱਜ ਉਹ ਅੰਤਮ ਸੰਸਕਾਰ ਦੀਆਂ ਫੋਟੋ ਕਿਸੇ ਕੋਲ ਨਾ ਹੁੰਦੀਆਂ। ਉਦੋਂ ਸੁਬਾਹ ਅਸੀਂ ਤਕਰੀਬਨ 7:30 ਵਜੇ ਉੱਥੋਂ ਮੱਲਾਂ ਤੇ ਤੁਰ ਪਏ ਸੀ ਆਪਣੇ ਲੁਧਿਆਣੇ ਨੂੰ। ਬੱਸਾਂ ਦੇ ਵਿੱਚ ਆਲਰੇਡੀ ਇਹ ਖਬਰ ਸਭ ਨੂੰ ਪਤਾ ਸੀ, ਗੱਲਾਂ ਬਹੁਤ ਚੱਲ ਰਹੀਆਂ ਸੀ। ਬੱਸਾਂ ਦੇ ਵਿੱਚ ਗੱਲ ਚੱਲ ਰਹੀ ਸੀ ਵੀ ਇਹਨਾਂ ਨੇ, Chamkila ਸਾਹਿਬ ਨੇ ਬਹੁਤ ਗੰਦੇ ਗੀਤ ਗਾਏ ਆ, ਇਸ ਬਾਰੇ ਚਰਚਾ ਕੀ ਚੱਲ ਰਹੀ। ਤੇ ਮੇਰੇ ਉਹ ਦੋਸਤ ਦੇ ਸੰਗੀਲੇ ਨੇ ਉਹਨਾਂ ਨੂੰ ਜਵਾਬ ਦਿੱਤਾ, ਆਂਦੇ ਤੁਸੀਂ ਤਾਂ ਉਹਨੇ ਤਾਂ ਇੱਕ ਗੀਤ ਗਾਏ ਸੀ, ਲੋਕਾਂ ਨੇ ਸੁਣੇ। ਆਂਦੇ ਜਦ ਟੀਵੀ ਤੇ ਆਪਾਂ ਨੂੰ ਇੰਨਾ ਕੁਝ ਪਰੋਸਿਆ ਜਾ ਰਿਹਾ, ਇੰਨਾ ਅੰਗ ਪ੍ਰਦਰਸ਼ਨ ਕਰ ਰਹੇ ਆ ਕਲਾਕਾਰ, ਉਹ ਤੁਸੀਂ ਤੁਹਾਡੇ ਧੀਆਂ ਭੈਣਾਂ ਅੱਖੀਂ ਵੇਖਦੇ ਸਰ, ਉਹ ਬਰਦਾਸ਼ਤ ਕਰ ਰਹੇ ਹੋ, ਪਰ ਇਹਨਾਂ ਦਾ ਲਿਖਿਆ ਹੋਇਆ ਤੁਹਾਨੂੰ ਚੰਗਾ ਨਹੀਂ ਲੱਗ ਰਿਹਾ।
ਬਿਲਕੁਲ,
ਚੱਲ ਇੱਦਾਂ ਕਰਦੇ ਅਸੀਂ ਉੱਥੇ ਲੁਧਿਆਣੇ ਪਹੁੰਚ ਗਏ ਜੀ। 9 ਵਜੇ ਅਸੀਂ ਲੁਧਿਆਣੇ ਪਹੁੰਚ ਗਏ ਸੀ। ਉੱਥੇ ਸਾਰਾ ਦਿਨ ਅਸੀਂ ਵੇਟ ਕੀਤੀ ਤੇ 4 ਵਜੇ ਜਾ ਕੇ ਡੈੱਡ ਬੋਡੀਆਂ ਉੱਥੇ ਆਈਆਂ। 4 ਵਜੇ ਡੈੱਡ ਬੋਡੀਆਂ ਆਈਆਂ ਤੇ ਉਹਨਾਂ ਨੇ ਗੱਡੀ 'ਚ ਲੈ ਕੇ, ਤਿੰਨ ਡੈੱਡ ਬੋਡੀਆਂ ਸੀ, ਚਾਰ ਸੀ ਟੋਟਲ। ਦੇਬੂ ਦੀ ਡੈੱਡ ਬੋਡੀ ਹਸਪਤਾਲ 'ਚ ਸਿੱਧੇ ਲੈ ਗਏ ਉਹਦੇ ਵਾਰਸ।
ਜੀ।
ਇੱਥੇ amarsinghchamkila, Amarjot ਤੇ ਗਿੱਲ ਹਰਜੀਤ, ਹਾਰਮੋਨੀਅਮ ਮਾਸਟਰ ਜਿਹੜਾ ਉਹਨਾਂ ਦਾ ਸੀ, ਉਹਦਾ ਇੱਕ ਗੀਤ ਵੀ ਲਿਖਿਆ ਸੀ, ਗਿੱਲ ਮਰ ਗਿਆ ਤੇਰੇ ਪਿਆਰ ਬਿਨਾਂ, ਜਿਹਨੂੰ ਲਿਖ ਲਿਖ ਚਿੱਠੀਆਂ ਪਾਉਂਦੀ ਸੀ ਕਰ ਯਾਦ ਕੁੜੇ, Chamkila ਸਾਹਿਬ ਨੇ ਗਾਇਆ ਸੀ।
ਕਰ ਯਾਦ ਕੁੜੇ ਇਹਨਾਂ ਦਾ ਲਿਖਿਆ ਸੀ?
ਇਹਦਾ ਲਿਖਿਆ ਸੀ, Chamkila ਸਾਹਿਬ ਨੇ ਗਾਇਆ ਸੀ।
ਹਾਂ।
ਇਹਨਾਂ ਦੇ ਤਿੰਨਾਂ ਦੀਆਂ ਡੈੱਡ ਬੋਡੀਆਂ ਫਿਰ ਉੱਥੇ ਲਿਆਂਦੀਆਂ।
ਥੋੜਾ ਰੋਕਣਾ ਚਾਹੂੰਗਾ ਤੁਹਾਨੂੰ ਇੱਥੇ। ਅੱਛਾ, ਅੱਜ ਇੱਕ ਹੀ ਇਹ ਵੀ ਸਾਨੂੰ ਇੱਕ ਗੱਲ ਪਤਾ ਲੱਗੀ ਹੈ, ਨਹੀਂ ਤਾਂ ਖਬਰਾਂ ਇਹੀ ਸੀਗੀਆਂ ਕਿ Chamkila ਹੋਣੀ ਆਪਣੇ ਲਿਖੇ ਜਿਹੜੇ ਗਾਣੇ ਗਾਉਂਦੇ ਸੀਗੇ। ਅੱਛਾ, ਬਹੁਤ ਵੱਡਾ ਹਿੱਟ ਗਾਣਾ ਸੀ ਕਰ ਯਾਦ ਕੁੜੇ, ਤੇ ਉਹ ਅੱਛਾ ਉਹਨਾਂ ਦਾ ਲਿਖਿਆ ਸੀ?
ਉਹਨਾਂ ਦਾ, ਗਿੱਲ ਹਰਜੀਤ ਦਾ ਲਿਖਿਆ ਹੋਇਆ ਸੀ, ਬਹੁਤ ਗੀਤ ਇਹ ਹਿੱਟ ਹੋਇਆ ਸੀ। ਤੇ ਉਹ ਜਦੋਂ ਡੈੱਡ ਬੋਡੀਆਂ ਟੈਂਪੂ 'ਚ ਲੈ ਕੇ ਆਏ, ਟੈਂਪੂ ਤਾਂ ਸਾਨੂੰ ਇਹ ਸੀ ਵੀ ਘਰੇ ਰੱਖਣਗੇ। ਘਰ ਅੱਗੇ ਬਸ ਉਹਨਾਂ ਨੇ ਇੱਕ ਟੈਂਪੂ ਰੋਕਿਆ 5-2 ਮਿੰਟ, ਉਸ ਤੋਂ ਬਾਅਦ ਸਿੱਧਾ ਸ਼ਮਸ਼ਾਨ ਘਾਟ ਲੈ ਗਏ।
ਅੱਛਾ, ਘਰ ਉਹਨਾਂ ਨੂੰ ਇਸ਼ਨਾਨ ਵਗੈਰਾ ਕੁਛ ਨਹੀਂ?
ਨਹੀਂ, ਕੁਛ ਇੱਦਾਂ ਕੁਛ ਨਹੀਂ ਕਰਾਇਆ, ਸਿੱਧਾ ਸ਼ਮਸ਼ਾਨ ਘਾਟ ਲੈ ਕੇ ਉੱਥੇ ਜਾ ਕੇ ਉਹਨਾਂ ਦੀ ਚਿਖਾ ਚਿਣੀਆਂ ਸੀ ਤਿੰਨ। ਤੇ ਉੱਥੇ ਉਸ ਤੋਂ ਬਾਅਦ ਜਦੋਂ ਚਿਖਾ ਚਿਣ ਲਈ ਤੇ ਤਿੰਨਾਂ ਦੀਆਂ ਚਿਣੀਆਂ ਹੋਈਆਂ ਸੀ, ਤੇ ਹਰਜੀਤ ਗਿੱਲ ਦੇ ਜਿਹੜੇ ਸੀ ਵਾਰਸ, ਉਸ ਤੋਂ ਬਾਅਦ ਉਹ ਵੀ ਉਹਦੀ ਡੈੱਡ ਬਾਡੀ ਉੱਥੋਂ ਲੈ ਗਏ ਸੀ। ਫਿਰ ਉਸ ਤੋਂ ਬਾਅਦ ਇਹਨਾਂ ਦੋਨਾਂ ਦਾ ਹੀ, Chamkila ਤੇ Amarjot ਦਾ ਉੱਥੇ ਸੰਸਕਾਰ ਕੀਤਾ ਗਿਆ।
ਅੱਛਾ, ਜਦੋਂ ਤੁਸੀਂ ਉੱਥੇ ਮੌਕੇ ਤੇ ਪਹੁੰਚੇ, ਫੋਟੋਆਂ ਵਗੈਰਾ ਖਿੱਚੀਆਂ, ਤਾਂ ਉਸ ਤੋਂ ਬਾਅਦ ਫਿਰ ਮਨ ਦੇ ਵਿੱਚ ਕੀ ਚੱਲਦੀ ਪਈ ਸੀ? ਕਿਉਂਕਿ ਤੁਸੀਂ ਵੀ ਗੱਲ ਕੀਤੀ ਵੀ ਮੇਰੀ ਮਨਪਸੰਦ ਜੋੜੀ ਸੀਗੀ, ਮੈਂ ਪਹਿਲਾਂ ਵੀ ਇਹਨਾਂ ਨੂੰ ਮਿਲ ਚੁੱਕੇ ਸੀਗੇ?
ਨਹੀਂ, ਮੈਂ ਜ਼ਿਆਦਾ ਪਹਿਲੋਂ ਨਹੀਂ ਮਿਲਿਆ ਸੀ, ਪਰ ਹਮੇਸ਼ਾ ਕੋਈ ਕਲਾਕਾਰ ਇੱਕ ਸ਼ੌਂਕ ਹੁੰਦਾ ਵੀ ਹਰ ਇੱਕ ਦੇ ਦਿਲ ਦੇ ਵਿੱਚ ਕਲਾਕਾਰ ਸਮਾ ਜਾਂਦਾ। ਸਾਨੂੰ ਆਪਾਂ ਨੂੰ ਇਹਦੇ ਗਾਣੇ ਬਹੁਤ ਪਿਆਰੇ ਲੱਗਦੇ ਸੀ।
ਹੁਣ ਵੀ?
ਹੁਣ ਵੀ। ਹੁਣ ਵੀ ਤਕਰੀਬਨ ਮੈਂ ਡਰਾਈਵ ਕਰਦਾ ਜਦੋਂ ਗੱਡੀ 'ਚ ਤਕਰੀਬਨ, ਤੇ ਮੈਂ ਰਾਤ ਨੂੰ ਖੜਾ ਕਹਿੰਦਾ ਲਾ ਹੀ ਲੈਨੇ ਆ ਤਕਰੀਬਨ ਹੀ ਚਮਕੀਲੇ ਦਾ।
ਤੇ ਬਹੁਤ ਸ਼ੌਂਕ ਹੈ, ਅੱਜ ਵੀ ਬਹੁਤ ਸੁਣਨੇ ਆ, ਪਹਿਲਾਂ ਵੀ ਬਹੁਤ ਸੁਣਿਆ ਸੀ ਔਰ ਅੱਜ ਵੀ ਬੜੇ ਰੀਝ ਨਾਲ ਸੁਣਦੇ ਇਹਨਾਂ ਨੂੰ।
ਇਕਲੌਤਾ ਬੰਦਾ ਡਾਕਟਰ ਰਣਜੀਤ ਸਿੰਘ ਜਿਹਨੇ ਫੋਟੋਆਂ ਖਿੱਚੀਆਂ ਤੇ ਉਸ ਤੋਂ ਬਾਅਦ ਪੂਰਾ ਵਰਲਡ ਵਾਈਡ ਵਾਇਰਲ ਹੋ ਗਈਆਂ। ਤੇ ਉਸ ਤੋਂ ਬਾਅਦ ਜਦੋਂ ਫੋਟੋਆਂ ਖਿੱਚੀਆਂ, ਜਦੋਂ ਤੁਸੀਂ ਉੱਥੇ ਪਹੁੰਚੇ, ਕੋਈ ਮੀਡੀਆ ਵਾਲਾ ਜਾਂ ਕੋਈ ਹੋਰ ਅਖਬਾਰ ਵਾਲਾ ਕੋਈ ਉੱਥੇ ਮੌਜੂਦ ਸੀ ਜਾਂ ਤੁਸੀਂ ਇਕੱਲੇ ਸੀਗੇ?
ਨਹੀਂ ਜੀ ਨਹੀਂ, ਉਸ ਟਾਈਮ ਮੈਂ ਇਕੱਲਾ ਹੀ ਸੀ। ਦੂਰਦਰਸ਼ਨ ਵਾਲੇ ਉਦੋਂ ਪਹੁੰਚੇ ਜਦੋਂ ਕਿ ਉਹਨਾਂ ਨੂੰ ਲਾਂਬੂ ਲਾ ਦਿੱਤਾ ਸੀ, ਤੇ ਪ੍ਰੈਸ ਵਾਲੇ ਜਿਹੜੇ ਅਖਬਾਰਾਂ ਵਾਲੇ ਉਹ ਵੀ ਕੋਈ ਨਹੀਂ ਸੀ। ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਮੇਰੇ ਕੋਲ ਫੋਟੋਆਂ ਨੇ ਵੀ ਮੈਂ ਫੋਟੋਗ੍ਰਾਫਰ ਹਾਂ, ਮੈਂ ਜਾ ਕੇ ਉੱਥੇ ਇੱਕ ਵਾਹੋ ਫੋਟੋ ਸਟੂਡੀਓ ਹੈ ਬੱਸ ਸਟੈਂਡ ਦੇ ਨੇੜੇ, ਇੱਕ ਬਹੁਤ ਵੱਡੀ ਦੁਕਾਨ ਹੈ, ਇਹਨਾਂ ਨੇ ਉੱਥੇ ਫੋਟੋਆਂ ਦਾ ਹੀ ਕਰਦੇ ਆ, ਸਨੈਪ ਕਰਦੇ ਬਣਾਉਂਦੇ ਆ। ਉੱਥੋਂ ਜਾ ਕੇ ਮੈਂ ਸਨੈਪ ਕਢਵਾ ਲਏ ਤੇ ਦੂਰਦਰਸ਼ਨ ਤੋਂ ਇਹਦਾ ਬਾਅਦ ਲੰਬੂ ਵੇਲੇ ਇਹ ਪਹੁੰਚੇ ਸੀ। ਉਸ ਤੋਂ ਬਾਅਦ ਜਿੰਨੇ ਬਹੁਤ ਦੁਨੀਆ 'ਚ ਮੈਂ ਫੋਟੋ ਘੁੰਮੀਆਂ ਮੇਰੀਆਂ, ਹਰੇਕ ਆਪਦੇ ਨਾਂ ਤੇ ਲਗਾ ਦਿੰਦੇ ਸੀ ਵੀ ਮੇਰੀਆਂ ਖਿੱਚੀਆਂ, ਮੇਰੀਆਂ ਖਿੱਚੀਆਂ। ਅਸਲੀਅਤ 'ਚ ਤਾਂ ਬਹੁਤ ਦੇਰ ਬਾਅਦ, ਬਹੁਤ ਦੇਰ ਬਾਅਦ ਜਾ ਕੇ 4 ਸਾਲ ਪਹਿਲਾਂ ਜਾ ਕੇ ਪਤਾ ਲੱਗਾ ਲੋਕਾਂ ਨੂੰ ਵੀ ਅਸਲੀ ਸ਼ਖਸ ਕੌਣ ਹੈ ਜਿਹਨੇ ਇਹ ਫੋਟੋ ਖਿੱਚੀਆਂ ਸੀ।
ਅੱਛਾ, ਹੁਣ ਜਿੱਦਾਂ ਫਿਲਮ ਬਣੀ ਆ Amar Singh Chamkila, Imtiaz Ali ਦੀ ਫਿਲਮ ਹੈ, ਡਾਇਰੈਕਟ ਕੀਤੀ ਹੋਈ ਆ, ਤਾਂ ਤੁਹਾਡੇ ਤੱਕ ਉਹਨਾਂ ਨੇ ਪਹੁੰਚ ਕੀਤੀ, ਤੁਹਾਡਾ ਵਿੱਚ ਫਿਲਮ ਦੇ ਵਿੱਚ ਨਾਮ ਪਾਇਆ ਜਾਂ ਤੁਹਾਡੇ ਤੱਕ ਗੱਲਬਾਤ ਕੀਤੀ ਕਿ ਜਿਹੜੀਆਂ ਫੋਟੋਆਂ ਖਿੱਚੀਆਂ ਉਹ ਅਸੀਂ ਹੁਣ ਦਿਖਾਉਣੀਆਂ ਨੇ, ਤੁਹਾਨੂੰ ਦੱਸਿਆ ਸੀ ਉਹਨਾਂ ਨੇ?
ਹਾਂਜੀ, ਮੇਰੇ ਕੋਲ ਇੱਕ ਸਾਲ ਪਹਿਲੋਂ ਫੋਨ ਆਇਆ ਸੀ ਮੈਨੂੰ, ਜੱਸੀ ਸੰਘਾ ਸੀ ਕੋਈ ਲੜਕੀ, ਉਹਨਾਂ ਨੇ ਮੈਨੂੰ ਇਸ ਬਾਰੇ ਪਤਾ ਨਹੀਂ ਕਿੱਥੋਂ ਉਹਨਾਂ ਨੂੰ ਨੰਬਰ ਲੈ ਕੇ ਮੈਨੂੰ ਲੱਭਿਆ, ਮੇਰੇ ਨਾਲ ਗੱਲਬਾਤ ਕੀਤੀ ਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਆਓ ਜਦੋਂ ਮਰਜ਼ੀ।
ਜੀ।
ਉਹ ਕਹਿੰਦੇ ਵੀ ਤੁਹਾਡੀਆਂ ਫੋਟੋ ਸਾਨੂੰ ਜਿਹੜੀਆਂ ਖਿੱਚੀਆਂ ਤੁਸੀਂ ਅੰਤਮ ਸੰਸਕਾਰ ਦੀਆਂ, ਅਸੀਂ ਇਹਨਾਂ ਨੂੰ ਆਪਣੇ ਆਪਣੇ ਫਿਲਮ ਦੇ ਵਿੱਚ ਪਾਉਣੀਆਂ। ਉਹਨਾਂ ਨੇ ਉਸ ਤੋਂ ਬਾਅਦ 7-8 ਮਹੀਨੇ ਪਹਿਲੋਂ ਬੰਬੇ ਤੋਂ ਟੀਮ ਆਈ ਸੀ ਉਹਨਾਂ ਨੇ ਆ ਕੇ ਮੇਰੇ ਤੋਂ ਫੋਟੋ ਐਗਰੀਮੈਂਟ ਕਰਕੇ ਫੋਟੋ ਲੈ ਕੇ ਗਏ, ਸਕੈਨ ਕਰਕੇ ਮੇਰੇ ਤੋਂ ਫੋਟੋ ਲੈ ਗਏ ਸੀ ਔਰ ਬਕਾਇਦਾ ਫਿਲਮ ਦੇ ਵਿੱਚ ਲੱਗੀਆਂ ਹੋਈਆਂ ਨੇ।
ਜੀ, ਲੱਗੀਆਂ ਹੋਈਆਂ ਨੇ।
ਹਾਂਜੀ, ਬਿਲਕੁਲ ਲੱਗੀਆਂ ਨੇ।
ਉਸ ਸਮੇਂ ਜਦੋਂ ਤੁਸੀਂ ਉੱਥੇ ਪਹੁੰਚੇ ਸੀਗੇ ਤੇ ਕਲਾਕਾਰ ਦੀ ਜੇ ਗੱਲ ਕਰੀਏ, ਕਲਾਕਾਰਾਂ ਦੀ, ਕਲਾਕਾਰ ਕਿਹੜੇ ਕਿਹੜੇ ਉੱਥੇ ਮੌਜੂਦ ਸੀਗੇ? ਕਿਉਂਕਿ ਬੜਾ ਡਰ ਦਾ ਮਾਹੌਲ ਸੀ ਕਹਿੰਦੇ ਉਸ ਵੇਲੇ ਕਿ ਜਦ ਡਰਦਾ ਕੋਈ ਉੱਥੇ ਜਾਂਦਾ ਨਹੀਂ ਸੀ ਪਿਆ ਵੀ ਸਾਡੇ ਨਾਲ ਕਿਤੇ ਇਹ ਸਾਡਾ ਜਿਹੜਾ ਹਸ਼ਰ ਇਹ ਨਾ ਹੋ ਜਾਵੇ।
ਜੀ, ਤਕਰੀਬਨ ਕਲਾਕਾਰ 'ਚ ਦੇਖੋ ਜੀ, ਮਮ ਸਦੀਕ ਸੀ, ਕੁਲਦੀਪ ਮਾਣਕ ਸੀ, ਸੁਰਿੰਦਰ ਛਿੰਦਾ ਸੀ ਜਿਹੜੇ ਇਹਦੇ ਉਸਤਾਦ ਸੀ। ਪਰ ਸੁਰਿੰਦਰ ਛਿੰਦਾ ਦੀ ਉਸ ਟਾਈਮ ਜਿਹੜੀ ਨਾ ਇੱਕ ਲੱਤ ਟੁੱਟੀ ਹੋਈ ਸੀ, ਪਲਸਤਰ ਸੀ, ਉਹ ਗੱਡੀ 'ਚ ਹੀ ਬੈਠੇ ਸੀ ਲੰਮੇ। ਹਾਂ, ਉਹਦੀ ਲੱਤ ਟੁੱਟੀ ਹੋਈ ਤੇ ਉਹ ਗੱਡੀ 'ਚ ਹੀ ਬੈਠੇ ਹੋਏ ਸੀ। ਤੇ ਰਣਜੀਤ ਕੌਰ ਸੀ, ਕਿੱਕਰ ਡਾਲੇ ਵਾਲਾ, Chamkila, ਕਹਿੰਦੇ ਕਾਫੀ ਕਲਾਕਾਰ ਜਿੰਨੇ ਸੀ ਤਕਰੀਬਨ ਸਾਰੇ ਪਹੁੰਚੇ ਸੀ। ਲੇਕਿਨ ਹੈ ਦਹਿਸ਼ਤ ਦੇ ਮਾਹੌਲ ਦੇ ਵਿੱਚ ਸੀ ਸਾਰੇ, ਕੋਈ ਇਹ ਨਹੀਂ ਸੀ ਵੀ ਬਹੁਤ ਬੜੇ ਐਵੇਂ ਜਿਵੇਂ ਮਰਜ਼ੀ ਤੁਰੇ ਫਿਰਨ, ਪੂਰੇ ਦਹਿਸ਼ਤ ਹੈ ਹੀ ਬਹੁਤ ਜ਼ਿਆਦਾ ਸੀ ਉਸ ਟਾਈਮ। ਕੋਈ ਹਾਲਾਤ ਹੀ ਇੱਦਾਂ ਸੀ ਕਿਉਂਕਿ ਜਿਹੜੀ ਕਲਾਕਾਰ ਟੀਮ ਤੇਰੀ ਸੀ, ਕਿਉਂਕਿ ਉਹਨਾਂ ਨਾਲ ਉਹ ਸਾਰਾ ਜੋ ਭਾਣਾ ਵਾਪਰ ਚੁੱਕਾ ਸੀ, ਤੇ ਉਹ ਫਿਰ ਦੂਜੇ ਕਲਾਕਾਰ ਦਿਮਾਗ 'ਤੇ ਤਾਂ ਫਿਰ ਸੱਟ ਵੱਜਦੀ ਹੈ ਨਾ, ਇਸ ਕਰਕੇ ਉਹ ਵੀ ਥੋੜ੍ਹਾ ਜਿਹਾ ਬਹੁਤ ਸਹਿਮੇ ਹੋਏ ਸੀ।
ਕੋਈ ਕਲਾਕਾਰ ਅਜਿਹਾ ਸੀਗਾ ਜਿਹੜਾ ਭੁੱਬਾ ਮਾਰ ਕੇ ਰੋਇਆ ਹੋਵੇ ਉਸ ਵੇਲੇ, ਕਿ ਉਸ ਨੂੰ ਐ ਹੋਵੇ ਕਿ ਪਤਾ ਨਹੀਂ ਕੀ ਕੁਛ ਹੋ ਗਿਆ ਹੈ?
ਹਾਂ, ਉਹਨਾਂ 'ਚ ਮੈਂ ਜੋ ਅੱਖੀਂ ਦੇਖਿਆ ਸਭ ਤੋਂ ਜ਼ਿਆਦਾ ਰਣਜੀਤ ਕੌਰ ਨੇ ਬਹੁਤ ਰੋਈ, ਬਹੁਤ ਮੈਂ ਆਪਦੇ ਅੱਖੀਂ ਦੇਖਿਆ ਰਣਜੀਤ ਕੌਰ ਬਹੁਤ ਰੋਈ।
ਜ਼ਿਆਦਾ ਕਲਾਕਾਰਾਂ 'ਚ ਜੇ ਰੋਇਆ ਤਾਂ ਭੁੱਬਾ ਮਾਰ ਕੇ ਤਾਂ ਰਣਜੀਤ ਕੌਰ ਦੇ ਰੋਂਦੀ ਦੇਖੀ।
ਕਿਸੇ ਉਸ ਵੇਲੇ ਕਿਸੇ ਕਲਾਕਾਰ ਨੇ ਕੋਈ ਬਿਆਨ ਦਿੱਤਾ ਹੋਵੇ ਜਾਂ ਕਿਸੇ ਨਾਲ ਕੋਈ ਗੱਲਬਾਤ ਹੋਈ ਹੋਵੇ, ਕਿਸੇ ਨੇ ਕੁਝ ਕਿਹਾ ਹੋਵੇ ਉਸ ਮੌਕੇ ਤੇ?
ਹਾਂ, ਉਦੋਂ ਜਦੋਂ ਸੰਸਕਾਰ ਹੋ ਗਿਆ, ਅਸੀਂ ਬੈਠੇ ਸੀ ਸਾਰੇ ਤੇ ਮਾਨਕ ਨੇ ਇੱਕ ਗੱਲ ਕਹੀ ਸੀ। ਮਾਨਕ ਕਹਿੰਦਾ ਜੀ ਪਤਾ ਨਹੀਂ ਕੀ ਗੱਲ ਆਂਦਾ, ਸਾਡੀ ਇੱਕ ਕੈਸਟ ਆ ਜਾਂਦੀ ਨਾ, ਉਹਦੇ 'ਚ ਦੋ ਚਾਰ ਗਾਣੇ ਸਾਡੇ ਹਿੱਟ ਹੁੰਦੇ, ਬਾਕੀ ਨਾਰਮਲ ਜਿਹੇ ਰਹਿ ਜਾਂਦੇ ਆ। ਪਰ ਆਂਦਾ Chamkila ਦੇ ਜੇ ਕੋਈ ਵੀ ਤੇ ਧਾਰਮਿਕ ਕੈਸਟ ਵੀ ਆ ਗਏ, 10 ਗਾਣੇ ਆ ਗਏ ਤੇ 10 ਦੇ 10 ਹੀ ਹਿੱਟ ਗਏ। ਜੇ ਦੂਜੀ ਕੈਸਟ, ਜਿਹੜੀ ਵੀ ਕੈਸਟ ਗਏ ਤੇ ਜਿੰਨੇ ਗਾਣੇ ਆਉਂਦੇ ਆਲਰੇਡੀ ਤੇ ਟੋਟੇ ਦੇ ਟੋਟੇ ਹਿੱਟ ਜਾਂਦੇ ਸੀ। ਪਰ ਉਹਦੇ ਸਾਡੇ ਗਾਣੇ ਜੇ ਦੋ ਚਾਰ ਹਿੱਟ ਹੁੰਦੇ ਸੀ ਤੇ ਬਾਕੀ ਚੱਲ ਜਾਂਦੀ ਸੀ, ਸਾਡੀ ਕੈਸਟ ਚੱਲ ਜਾਂਦੀ ਸੀ। ਪਰ ਜੋ ਇਹਨੇ ਨਿਮਾਣਾ ਖੱਟਿਆ ਉਹ ਕਿਸੇ ਨਹੀਂ ਖੱਟ ਸਕਿਆ। ਇਹ ਆਪਣੇ ਮਾਨਕ ਸਾਹਿਬ ਦੇ ਬਿਆਨ ਸੀ।
ਅੱਛਾ ਡਾਕਟਰ ਸਾਹਿਬ, ਮਤਲਬ ਹੁਣ ਅਸੀਂ ਵੀ ਤੁਹਾਨੂੰ ਪਹਿਲੀ ਵਾਰ ਕੈਮਰੇ ਸਾਹਮਣੇ ਲੈ ਕੇ ਆ ਰਹੇ ਹਾਂ, ਨਹੀਂ ਤਾਂ ਚਮਕੀਲੇ ਦੇ ਨਾਲ ਕਿਸੇ ਨੇ ਢੋਲਕੀ ਵਜਾਈ ਹੋਵੇ ਜਾਂ ਕੋਈ ਕਿਸੇ ਨੂੰ ਕੋਈ ਮਿਲਿਆ ਹੋਵੇ, ਉਹਨਾਂ ਦੀਆਂ ਵੀਡੀਓ ਇਸ ਤਰ੍ਹਾਂ ਵਾਇਰਲ ਹੁੰਦੀਆਂ ਜਿੱਦਾਂ ਚਮਕੀਲੇ ਦੇ ਭਰਾ ਹੁੰਦੇ ਨੇ, ਇਸ ਤਰ੍ਹਾਂ ਬਣ ਜਾਂਦੇ ਨੇ। ਤੁਸੀਂ ਉਹ ਲਾਸਟ ਮੂਮੈਂਟ ਕੈਪਚਰ ਕੀਤੀ ਆਪਣੇ ਕੈਮਰੇ ਰਾਹੀਂ, ਉਹ Photos ਖਿੱਚੀਆਂ ਨੇ। ਜੋ Photos ਨਾ ਖਿੱਚਦੇ ਤਾਂ ਸ਼ਾਇਦ ਅੱਜ ਅਸੀਂ ਉਹ ਦੇਖ ਨਾ ਪਾਉਂਦੇ ਜਾਂ ਫਿਲਮ ਦੇ ਵਿੱਚ ਦੇਖ ਨਾ ਪਾਉਂਦੇ। ਤਾਂ ਤੁਸੀਂ ਉਹ ਚੀਜ਼ਾਂ ਕੈਪਚਰ ਕੀਤੀਆਂ। ਤੁਸੀਂ ਇੰਨਾ ਚਿਰ ਕਿੱਥੇ ਸੀਗੇ? ਤੁਹਾਨੂੰ ਕਦੀ ਉਹਨਾਂ ਨੇ ਸਮਾਧ ਤੇ ਬੁਲਾਇਆ ਹੋਵੇ ਜਾਂ ਤੁਹਾਨੂੰ ਕਦੀ ਅੱਗੇ ਪੇਸ਼ ਕੀਤਾ ਹੋਵੇ, ਤੁਸੀਂ ਇੰਨਾ ਚਿਰ ਕਿੱਥੇ ਲੁਕੇ ਸੀਗੇ?
ਸਰ, ਅਸਲੀ ਨਾ ਇਹ ਜਿਹੜਾ ਟੀਮ ਇਹਨਾਂ ਦੀ ਬਣ ਗਈ ਏ, ਕੋਈ ਕਿਸੇ ਦਾ ਮੁੱਲ ਨਹੀਂ ਪਾਉਂਦੇ, ਸਿਰਫ ਆਪੋ ਆਪਣਾ ਦੇਖ ਰਹੇ ਨੇ। ਇਹਨਾਂ ਨੂੰ ਮੈਂ ਖੁਦ ਲੁਧਿਆਣੇ ਲੋਕਲ ਰਹਿਣਾ, ਇਹਨਾਂ ਸਾਰਿਆਂ ਟੀਮ ਨੂੰ ਪਤਾ ਵੀ ਕਿਹੜਾ ਸ਼ਖਸ ਜਿਹਨੇ ਫੋਟੋ ਖਿੱਚੀਆਂ। ਮੈਂ ਖੁਦ ਮੇਲੇ 'ਚ ਅੱਜ ਤੋਂ 8-9 ਸਾਲ ਪਹਿਲਾਂ, 10 ਸਾਲ ਪਹਿਲਾਂ ਦੋ ਤਿੰਨ ਵਾਰ ਮੇਲੇ ਮੈਂ ਗਿਆ ਵੀ ਹਾਂ, ਆਪਦੇ ਤੌਰ ਤੇ ਗਿਆ, ਪਰ ਇਹਨਾਂ ਨੇ ਕੋਈ ਕਦੇ ਕੋਈ ਮੈਨੂੰ ਕੋਈ ਇਹੋ ਜਿਹਾ ਕੋਈ ਮਾਨ ਸਨਮਾਨ ਨਹੀਂ ਦਿੱਤਾ ਵੀ ਜਿਹਦੇ ਨਾਲ ਮੈਨੂੰ ਫਖਰ ਹੋਵੇ ਵੀ ਹਾਂ ਠੀਕ, ਮੇਰੇ ਜੋ ਮੈਂ ਇੰਨੀ ਕੁਰਬਾਨੀ ਕਰਕੇ ਗਿਆ, ਮੇਰਾ ਵਾਕਈ ਇਹਨਾਂ ਨੇ ਮੇਰਾ ਮੁੱਲ ਪਾਇਆ ਹੋਵੇ। ਪਰ ਨਹੀਂ, ਇਹਨਾਂ ਨੇ ਕਦੀ ਕਿਸੇ ਮੇਲੇ ਵਿੱਚ ਮੈਨੂੰ ਇਨਵਾਈਟ ਨਹੀਂ ਅੱਜ ਤੱਕ ਕੀਤਾ, ਨਾ ਇਹਨਾਂ ਨੇ ਅੱਜ ਤੱਕ ਮੈਨੂੰ ਪੁੱਛਿਆ ਵੀ ਤੂੰ ਕਾਕਾ ਕਿੱਥੇ ਰਹਿਣਾ, ਕੌਣ ਹੈ ਤੇ ਕੀ ਹੈ। ਬਿਲਕੁਲ ਨਹੀਂ।
ਕਦੀ ਵੀ ਨਹੀਂ ਕੁਝ ਗੱਲਬਾਤ ਹੋਈ ਹੋਵੇ ਕਿਸੇ ਪਰਿਵਾਰ ਮੈਂਬਰ ਕਿਸੇ ਨਾਲ ਨਹੀਂ?
ਨਾ ਜੀ ਨਾ, ਨਾ, ਇਕੱਲਾ ਬਲਤੇਜ ਸਰਾਂ ਨੂੰ ਪਤਾ ਲੱਗਾ ਸੀ, ਉਹ ਵੀ ਇਹਨਾਂ ਟੀਮ ਦਾ ਮੈਂਬਰ ਹੀ ਹੈ, ਉਹ ਮੇਰੀ ਜ਼ਰੂਰ ਇੰਟਰਵਿਊ ਕਰ ਗਿਆ YouTube ਤੇ, ਤੇ ਨਹੀਂ ਇਸ ਤੋਂ ਬਗੈਰ ਹੋਰ ਕਿਸੇ ਨੇ ਵੀ ਨਹੀਂ।
ਕਦੀ ਕਿਸੇ ਘਰ ਦੇ ਮੈਂਬਰ ਨਾਲ ਤੁਹਾਡੀ ਗੱਲ ਹੋਈ ਹੋਵੇ, ਗੁਰਮੇਲ ਕੌਰ ਦੇ ਨਾਲ ਜਾਂ ਜੈਮਨ ਚਮਕੀਲੇ ਦੇ ਨਾਲ, ਕਿਸੇ ਨਾਲ ਵੀ ਗੱਲਬਾਤ ਹੋਈ ਹੋਵੇ?
ਮੈਂ ਜਦੋਂ ਮੇਲੇ ਤੇ ਗਿਆ ਸੀ, ਮੈਂ ਖੁਦ ਉਲਟਾ ਮੈਂ ਗੁਰਮੇਲ ਕੌਰ ਦਾ ਮਾਨ ਸਤਿਕਾਰ 2100 ਰੁਪਏ ਦਾ ਮੈਂ ਆਪ ਕਰਕੇ ਆਇਆ ਸੀ। ਲੇਕਿਨ ਉਸ ਤੋਂ ਬਾਅਦ ਵੀ ਉਹਨਾਂ ਨੇ ਮੈਨੂੰ ਕਦੇ ਕੋਈ ਕੰਟੈਕਟ ਨਹੀਂ ਕੀਤਾ, ਉਹਨਾਂ ਨੇ ਕਦੀ ਵੀ ਮੈਨੂੰ ਅੱਜ ਤੱਕ ਕੰਟੈਕਟ ਨਹੀਂ ਕੀਤਾ। ਉਹਨਾਂ ਮੇਰਾ ਮਾਨ ਸਨਮਾਨ ਕੀ ਕਰਨਾ, ਮੈਂ ਖੁਦ ਕਰਕੇ ਆਇਆ ਸੀ ਉਹਨਾਂ ਦੇ 2100 ਰੁਪਏ ਦਾ ਸਨਮਾਨ।
ਮਤਲਬ ਕਿ ਜਦੋਂ ਵੀ ਉੱਥੇ ਸਮਾਧ ਤੇ ਮੇਲਾ ਲੱਗਦਾ ਹੈ ਤਾਂ ਕਦੀ ਵੀ ਤੁਹਾਨੂੰ ਇਨਵਾਈਟ ਨਹੀਂ ਕੀਤਾ ਜਾਂਦਾ?
ਬਿਲਕੁਲ ਜੀ, ਅੱਜ ਤੱਕ ਮੈਨੂੰ ਕਿਸੇ ਮੇਲੇ 'ਚ ਕਿਸੇ ਨੇ ਵੀ ਨਹੀਂ ਅੱਜ ਤੱਕ ਮੈਨੂੰ ਇਨਵਾਈਟ ਕੀਤਾ, ਨਾ ਮੈਂ ਉੱਥੇ ਗਿਆ, ਨਾ ਉਹਨਾਂ ਨੇ ਮੈਨੂੰ ਸੱਦਿਆ।
ਉੱਦਾਂ ਉਹਨਾਂ ਨੂੰ ਪਤਾ ਹੈ ਕਿ ਇਹੀ ਬੰਦਾ ਜਿਹਨੇ ਫੋਟੋ ਖਿੱਚੀਆਂ ਸੀ?
ਹਾਂ ਜੀ, ਹੁਣ ਤਾਂ ਬਹੁਤ ਜ਼ਿਆਦਾ, ਬਹੁਤ ਕਾਫੀ ਸਾਲ ਹੋ ਗਏ, ਸਾਨੂੰ ਕਾਫੀ ਪਤਾ ਲੱਗ ਚੁੱਕਾ ਹੈ ਵੀ ਅੱਛਾ ਅੱਛਾ, ਖਾਸ ਕਰਕੇ ਜਿਵੇਂ ਰਣਜੀਤ ਮਣੀ ਵੀ ਇਹਨਾਂ ਦਾ ਸ਼ਾਗਿਰਦ ਹੈ, ਤੇ ਰਣਜੀਤ ਮਣੀ ਤਾਂ ਮੇਰਾ ਬਹੁਤ ਕਰੀਬੀ ਦੋਸਤਾਂ ਚੋਂ ਹੈ, ਤੇ ਉਦੋਂ ਵੀ ਉਹ ਮਣੀ ਦਾ ਹੀ ਪ੍ਰੋਗਰਾਮ ਉੱਥੇ ਨਾਲ ਕਰਾਇਆ ਸੀ ਤੇ ਮਣੀ ਦੇ ਕਹਿਣ ਤੇ ਮੈਂ ਮਾੜਾ ਜਿਹਾ ਗਿਆ ਸੀ, ਲੇਕਿਨ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਹੋਰ ਕਿਸੇ ਨੇ ਮੈਨੂੰ ਕਦੀ ਨਹੀਂ ਬੁਲਾਇਆ ਸੀ।
ਮੈਂ ਸਿਰਫ ਮਣੀ ਦੇ ਕਹਿਣ ਤੇ, ਮੇਰਾ ਬਹੁਤ ਜਿਗਰੀ ਦੋਸਤ ਹੈ, ਅੱਜ ਵੀ ਦੋਸਤ ਹੈ, ਪਹਿਲਾਂ ਸੀ, ਤੇ ਉਹਦੇ ਕਹਿਣ ਤੇ ਮੈਂ ਗਿਆ ਸੀ ਬਸ।
ਜਦੋਂ ਡੈੱਡ ਬੋਡੀਜ਼ ਨੂੰ ਲਾਂਬੂ ਲਾਉਣ ਲੱਗੇ ਸੀ ਤਾਂ ਕਿੰਨੇ ਕੁ ਟਾਈਮ ਪਹਿਲਾਂ ਪਹੁੰਚੇ ਸੀ ਤੁਸੀਂ ਉਦੋਂ?
ਅਸੀਂ ਤਾਂ ਸਵੇਰੇ 9 ਵਜੇ ਪਹੁੰਚ ਗਏ ਸੀ ਉੱਥੇ, ਤੇ 9 ਵਜੇ ਸਾਰਾ ਦਿਨ ਅਸੀਂ ਉੱਥੇ ਇੰਤਜ਼ਾਰ ਕੀਤਾ, ਉਹਦੇ ਘਰੇ ਹੀ ਉੱਥੇ ਬਾਹਰ ਬੈਠੇ ਰਹੇ। ਤੇ 4 ਵਜੇ ਡੈੱਡ ਬੋਡੀਆਂ ਆਈਆਂ, ਟੈਂਪੋ 'ਤੇ ਲੈ ਕੇ ਆਏ। ਟੈਂਪੋ ਤੋਂ ਜਦੋਂ ਲੈ ਕੇ ਆਏ ਤਾਂ ਉਹਦੇ ਘਰ ਅੱਗੇ 2 ਮਿੰਟ ਦੀ ਬ੍ਰੇਕ ਮਾਰੀ ਉਹਨਾਂ ਨੇ, ਉਸ ਤੋਂ ਬਾਅਦ ਸ਼ਮਸ਼ਾਨ ਘਾਟ 'ਚ ਲੈ ਗਏ। ਉਸ ਟਾਈਮ ਤਿੰਨ ਡੈੱਡ ਬੋਡੀਆਂ ਆਈਆਂ ਸੀ, ਉਹਦੇ ਵਿੱਚ Chamkila ਸਾਹਿਬ, Amarjot ਤੇ ਗਿੱਲ ਹਰਜੀਤ ਦੀ। ਉਸ ਤੋਂ ਕੁਝ ਚਿਰ ਬਾਅਦ ਸ਼ਮਸ਼ਾਨ ਘਾਟ ਦੇ ਵਿੱਚੋਂ ਹੀ ਹਰਜੀਤ ਗਿੱਲ ਦੀ ਡੈੱਡ ਬੋਡੀ ਜਿਹੜੀ ਸੀ, ਉਹਦੇ ਵਾਰਸ ਉਹ ਵੀ ਲੈ ਗਏ ਸੀ।
ਤੁਹਾਨੂੰ ਲੱਗਾ ਨਹੀਂ ਕਿ ਯਾਰ ਐਡਾ ਡਰ ਦਾ ਮਾਹੌਲ, ਐਡੀ ਦਹਿਸ਼ਤ ਫੈਲੀ ਹੋਈ ਹੈ ਕਿ ਮੈਂ ਐਡਾ ਰਿਸਕ ਲੈ ਕੇ ਚੱਲਾਂ ਆ? ਕੁਛ ਡਰ ਸੀਗਾ ਮਨ ਦੇ ਵਿੱਚ ਉਦੋਂ?
ਦੇਖੋ ਜੀ, ਡਰ ਤਾਂ ਹੁਣ ਜੋ ਮਰਜ਼ੀ ਕੋਈ ਕਹੇ, ਡਰ ਤਾਂ ਸਭ ਨੂੰ ਸੀ, ਡਰ ਸਹਿਮ ਤਾਂ ਹਰੇਕ ਨੂੰ ਸੀ। ਕਈ ਵਾਰੀ ਜਦੋਂ ਇਹੋ ਜਿਹੇ ਕਾਰਡ ਹੁੰਦੇ ਨਾ, ਉਹ ਕੋਈ ਪਤਾ ਨਹੀਂ ਲੱਗਦਾ ਸ਼ਮਸ਼ਾਨ ਘਾਟ ਜਦੋਂ ਕੌਣ ਆ ਗਿਆ, ਕਿਸੇ ਨੂੰ ਸ਼ੂਟ ਕਰ ਜੇ। ਡਰ ਜ਼ਰੂਰ ਸੀ, ਪਰ ਉਹਦੇ ਨਾਲ ਜਿਹੜਾ ਦਿਲ 'ਚ ਪਿਆਰ ਸੀ, ਉਹ ਪਿਆਰ ਜਿਹੜਾ ਉਹ ਬਹੁਤ ਮਨ ਨੂੰ ਦਲੇਰ ਬਣਾ ਕੇ ਰੱਖਿਆ ਉਹਨੇ। ਪਰ ਉਹ ਉਸੇ ਦਲੇਰੀ ਦੇ ਖਾਤਰ ਅੱਜ ਜੋ ਮੇਰੀਆਂ ਫੋਟੋ ਖਿੱਚੀਆਂ ਹੋਈਆਂ ਨੇ, ਅੱਜ ਦੁਨੀਆ ਭਰ ਵਿੱਚ ਪ੍ਰਚਲਿਤ ਨੇ, ਹਰੇਕ ਮਾਨ ਸਨਮਾਨ ਨਾਲ ਜਿਹਨੂੰ ਪਤਾ ਲੱਗਦਾ ਮੈਥੋਂ ਮੰਗਵਾਉਂਦਾ ਹੈ। ਔਰ ਮੈਂ ਅੱਜ ਤੱਕ ਕਦੀ ਕਿਸੇ ਤੋਂ ਪੈਸਾ ਨਹੀਂ ਲਿਆ। ਮੈਂ ਜਿੰਨੇ ਮੇਰੇ ਫੋਟੋ ਮੰਗਦਾ, ਮੈਂ ਹਰ ਇੱਕ ਨੂੰ ਉਸੇ ਟਾਈਮ ਉਹ WhatsApp ਕਰਕੇ ਉਹਨੂੰ ਭੇਜਦਾ।
ਅੱਛਾ, ਮੈਂ ਇਹ ਵੀ ਸੁਣਿਆ ਆਫ the record ਜਦੋਂ ਤੁਸੀਂ ਗੱਲ ਕੀਤੀ ਕਿ ਤੁਸੀਂ ਦੱਸਿਆ ਕਿ ਜਦੋਂ ਇਹ ਫੋਟੋਆਂ ਖਿੱਚੀਆਂ ਸੀਗੀਆਂ, ਤੁਸੀਂ ਲੋਕਾਂ ਦੇ ਘਰ ਘਰ ਜਾ ਕੇ Photos ਦਿੱਤੀਆਂ ਸੀ ਜਿਹੜੇ ਕਰੀਬੀ ਸੀਗੇ। ਨਾ ਉਦੋਂ ਕੋਈ ਗੱਡੀ ਨਾ ਮੋਟਰਸਾਈਕਲ, ਆਮ ਸਫ਼ਰ ਜਿਹੜਾ ਹੁੰਦਾ ਸੀ ਬੱਸਾਂ ਵਿੱਚ ਜਾਂ ਆਟੋ ਵਿੱਚ, ਤੁਸੀਂ ਇਸ ਤਰ੍ਹਾਂ ਗਏ ਸੀਗੇ?
ਬਿਲਕੁਲ ਜੀ ਬਿਲਕੁਲ। ਮੈਂ ਉਸ ਤੋਂ ਬਾਅਦ ਮੈਂ ਕਾਫੀ ਸੈੱਟ ਤਿਆਰ ਕਰ ਲਏ ਸੀ ਫੋਟੋਆਂ ਦੇ। ਉਸ ਟਾਈਮ ਮੇਰੇ ਕੋਲ 17 ਫੋਟੋਆਂ ਦਾ ਸੈੱਟ ਸੀ, ਤੇ ਮੈਂ ਪਹਿਲਾਂ ਇੱਥੇ ਫਰੀਦਕੋਟ ਗਿਆ, ਉੱਥੇ ਗਿਆਨੀ ਇਹਨਾਂ ਦੇ ਜਿਹੜੇ Chamkila ਸਾਹਿਬ ਸਹੁਰਾ ਗਿਆਨੀ ਗੁਰਬਚਨ ਸਿੰਘ ਸੀ, ਡੋਗਰ ਬਸਤੀ ਰਹਿੰਦੇ ਸੀ, ਮੈਂ ਉਹਨਾਂ ਦੇ ਘਰੇ ਫੋਟੋ ਦੇ ਕੇ ਆਇਆ ਉਹਨਾਂ ਨੂੰ। ਤੇ ਉਸ ਤੋਂ ਬਾਅਦ ਮੈਂ ਸਵਰਨ ਸੀਵੀਆ ਨੂੰ ਦੇ ਕੇ ਆਇਆ, ਤੇ ਕਿੱਕਰ ਡਾਲੇ ਵਾਲਾ, Chamkila, ਕੁਲਦੀਪ ਪਾਰਸ, ਤੇ ਇੱਕ ਜਿਹੜੇ ਆਪਣੇ ਉਹ ਬਾਬਾ ਬੋਹੜ ਸੀ, ਨਾਂ ਨਹੀਂ ਯਾਦ ਉਹਨਾਂ ਨੂੰ। ਯਾਨੀ ਤਕਰੀਬਨ ਮੈਂ ਸਾਰਿਆਂ ਨੂੰ ਹੀ ਆਪ ਮੈਂ ਉਹਨਾਂ ਆਪਣੇ Amarjot ਦੀ ਭੈਣ ਉੱਥੇ ਰਹਿੰਦੇ ਆ ਕੁਆਟਰਾਂ 'ਚ, ਉਹਨਾਂ ਨੂੰ ਵੀ ਸਭ ਨੂੰ ਮੈਂ ਉਦੋਂ ਬਾਅਦ ਮੇਰੇ ਕੋਲ ਨਾ ਤਾਂ ਮੋਟਰਸਾਈਕਲ ਸੀ, ਬੱਸ ਸੀ, ਆਟੋ ਸੀ, ਕੋਲ ਕਰਾ ਖਰਚ ਕੇ ਸਭ ਨੂੰ ਹੀ ਸੈੱਟ ਪੂਰੇ ਘਰੋਂ ਘਰੇ ਦੇ ਕੇ ਆਇਆ ਮੈਂ।
ਕੋਲੋਂ ਕਿਰਾਇਆ ਖਰਚ ਕੇ ਮਤਲਬ ਪੰਜਾਬ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਤੁਸੀਂ ਗਏ।
ਬਿਲਕੁਲ ਜੀ ਬਿਲਕੁਲ, ਬਹੁਤ ਜਗ੍ਹਾ ਜਿੱਥੇ ਤੱਕ ਮੈਨੂੰ ਯਾਨੀ ਪਤਾ ਲੱਗਾ ਜਿਹਨਾਂ ਦੇ, ਮੈਂ ਸਭ ਨੂੰ ਫੋਟੋ ਭੇਜੀਆਂ।
ਅੱਛਾ ਡਾਕਟਰ ਸਾਹਿਬ, ਇੱਕ ਦੋ ਆਖਰੀ ਸਵਾਲ ਕਰਨੇ ਨੇ। ਬਹੁਤ ਇੱਦਾਂ ਦੀਆਂ ਮਿੱਥਾਂ ਬਣੀਆਂ ਹੋਈਆਂ ਨੇ ਕਿ ਗੋਲੀ ਇੱਧਰੋਂ ਵੱਜੀ, ਆਹ ਹੋਇਆ, ਇੱਦਾਂ ਹੋਇਆ। ਤੁਸੀਂ ਮੌਕੇ 'ਤੇ ਉਦੋਂ ਸੀਗੇ, ਤੁਸੀਂ ਉੱਥੇ ਡੈੱਡ ਬੋਡੀਜ਼ ਦੇਖੀਆਂ ਨੇ ਤੁਸੀਂ ਅਤੇ ਹਾਲ ਵੀ ਦੇਖਿਆ ਡੈੱਡ ਬੋਡੀਜ਼ ਦਾ ਕੀ ਹੋਇਆ ਸੀਗਾ। ਗੋਲੀਆਂ ਦੱਸੋ ਵੀ ਕਿੰਨੀਆਂ ਕੁ ਗੋਲੀਆਂ ਵੱਜੀਆਂ ਸੀਗੀਆਂ, Amarjot ਦੇ ਕਿੰਨੀਆਂ ਗੋਲੀਆਂ ਵੱਜੀਆਂ ਸੀ, ਚਮਕੀਲੇ ਦੇ ਕਿੰਨੀਆਂ ਸੀਗੀਆਂ ਅਤੇ ਨਾਲ ਜਿਹੜੇ ਉਹਨਾਂ ਦੇ ਸਾਜੀ ਸੀਗੇ ਉਹਨਾਂ ਦੇ ਕਿੰਨੀਆਂ ਕੁ ਗੋਲੀਆਂ ਵੱਜੀਆਂ ਸੀ?
ਦੇਖੋ ਜੀ, Chamkila ਸਾਹਿਬ ਤੇ ਤਾਂ ਬਰਸਟ ਮਾਰਿਆ ਸੀ ਪੂਰਾ ਮੂੰਹ ਦੇ ਪੂਰਾ ਦਾ ਪੂਰਾ, ਜਿੰਦੇ ਅਣਗਿਣਤ ਗੋਲੀਆਂ ਕਹਿ ਸਕਦੇ ਹਾਂ, ਪਤਾ ਨਹੀਂ ਕਿੰਨੀਆਂ, ਬਹੁਤ ਜ਼ਿਆਦਾ ਵੱਜੀਆਂ ਸੀ। ਜਿਹੜਾ ਹਰਜੀਤ ਗਿੱਲ ਏ, ਉਹਦੇ ਵੀ ਕੋਈ ਜ਼ਿਆਦਾ ਨਹੀਂ ਸੀ, ਉਹਦੇ ਮੂੰਹ ਦੇ ਵਿੱਚ ਗੋਲੀ ਵੱਜੀ ਸੀ, ਤੇ ਅਮਰ, ਹਾਂ, ਗਲੇ ਦੇ ਵਿੱਚ ਮਾਰੀ ਹੋਈ ਸੀ। ਤੇ Amarjot ਦੇ ਜਿਹੜੀ ਸੀ ਸ਼ਾਇਦ ਪੁੜਪੜੀ ਤੇ ਗੋਲੀ ਸੀ, ਉਹਦੇ ਵੀ ਇੱਕ ਦੋ ਗੋਲੀਆਂ ਦੇ ਵੱਜੀਆਂ, ਬਸ ਦਿਮਾਗ ਤੇ ਸਿੱਧੀਆਂ ਸੀ, ਜਿੰਦੇ ਕਰਕੇ ਉਹ ਡੈਥ ਹੋ ਗਈ। ਪਰ ਸਭ ਤੋਂ ਜ਼ਿਆਦਾ ਗੋਲੀਆਂ ਜੇ ਵੱਜੀਆਂ ਸੀ ਤੇ Chamkila ਸਾਹਿਬ ਦੇ ਮੂੰਹ ਤੇ ਸੀ। ਤੇ ਬਾਕੀ ਜਿਹੜਾ ਆਪਣੇ ਦੇਬੂ ਸੀ, ਉਹਦੇ ਉਹ ਇੱਥੇ ਡੈੱਡ ਬੋਡੀ ਆਈ ਨਹੀਂ, ਉਹਦੇ ਬਾਰੇ ਪਤਾ ਨਹੀਂ।
ਤੇ ਚਮਕੀਲੇ ਦੇ ਕਹਿੰਦੇ ਬੈਕ ਤੇ ਵੀ ਬਹੁਤ ਜ਼ਿਆਦਾ, ਸਿਰ ਤੇ ਵੀ ਵੱਜੀਆਂ।
ਬਾਅਦ ਦੇਖੋ, ਉਹਨੇ ਬਰਸਟ ਇੰਨਾ ਜ਼ਿਆਦਾ ਮਾਰਿਆ ਹੋਇਆ ਸੀ ਕਿ ਪਿੱਛੋਂ ਸਾਰਾ ਖੱਪਾ ਹੀ ਖੁੱਲ ਗਿਆ ਸੀ, ਜਿਵੇਂ ਕਹਿੰਦੇ ਸਿਰ ਦਾ ਬੁਰਾ ਹਾਲ ਹੀ ਸੀ।
ਜੋ ਤੁਹਾਡੇ ਤੱਕ ਖਬਰ ਪਹੁੰਚੀ ਸੀਗੀ ਕਿ ਇਸ ਤਰ੍ਹਾਂ ਹੋ ਗਿਆ ਆ, ਉਦੋਂ First ਰਿਐਕਸ਼ਨ ਕੀ ਸੀ ਤੁਹਾਡਾ? ਉਦੋਂ ਮਨ ਦੇ ਵਿੱਚ ਕੀ ਹੈ ਕਿ ਧੱਕਾ ਵੱਜਾ ਬਹੁਤ ਤੁਹਾਡਾ?
ਸ਼ਾਇਦ ਉਸ ਦਿਨ ਜਦੋਂ ਇਹ ਸ਼ਾਮ ਨੂੰ ਪਤਾ ਲੱਗਦਾ, ਵੀਰਵਾਰ ਦਾ ਦਿਨ ਸੀ, ਮੈਂ ਡਰਿੰਕ ਕਰਦਾ, ਮੈਂ ਉਦੋਂ ਵੀਰਵਾਰ ਡਰਿੰਕ ਨਹੀਂ ਕਰਦਾ ਬਿਲਕੁਲ, ਪਰ ਬਹੁਤ ਦੁੱਖ ਲੱਗਾ। ਅਸੀਂ ਉਦੋਂ ਫਿਰ ਸੰਗੀਲਾ ਸਾਹਿਬ ਅਸੀਂ ਸ਼ਾਮ ਨੂੰ ਡਰਿੰਕ ਬਹੁਤ ਕੀਤੀ, ਬਹੁਤ ਮਨੇ ਪਰੇਸ਼ਾਨ ਰਿਹਾ ਵੀ ਆਹ ਕੀ ਬਣ ਗਿਆ, ਇੱਕ ਐਡਾ ਵੱਡਾ ਮਹਾਨ ਕਲਾਕਾਰ ਹੋ ਕੇ ਉਹਦੇ ਨਾਲ ਕੀ ਭਾਣਾ ਵਾਪਰ ਗਿਆ। ਉਹ ਸੁਣ ਕੇ ਬਹੁਤ ਦੁੱਖ ਲੱਗਾ। ਅਸੀਂ ਉਦੋਂ ਵੀਰਵਾਰ ਵਾਲੇ ਦਿਨ ਡਰਿੰਕ ਬਹੁਤ ਪੀਤੀ ਔਰ ਸੁਬਾਹ ਉੱਠ ਕੇ ਫਿਰ ਲੁਧਿਆਣੇ ਪਹੁੰਚੇ।
ਤੇ ਹੁਣ ਜਿੱਦਾਂ ਹੁਣ ਫਿਲਮ ਬਣੀ ਉਹਨਾਂ ਦੀ ਜ਼ਿੰਦਗੀ ਦੇ ਉੱਪਰ, ਦਲਜੀਤ ਨੇ Chamkila ਸਾਹਿਬ ਦਾ ਕਿਰਦਾਰ ਨਿਭਾਇਆ, ਤੇ ਹੁਣ ਕਿਵੇਂ ਲੱਗਾ ਸਾਰਾ ਕੁਝ ਦੇਖ ਕੇ ਕਿ ਉਸ ਜਿਹਨੂੰ ਤੁਸੀਂ ਦਿਲੋਂ ਪਿਆਰ ਕਰਦੇ ਉਸ ਬੰਦੇ ਤੇ ਫਿਲਮ ਬਣੀ ਹੈ?
ਉਹ ਜਦੋਂ ਪਤਾ ਲੱਗਾ ਵੀ ਇਹ ਫਿਲਮ ਨੈਟਫਲਿਕਸ ਤੇ ਹੀ ਚੱਲਣੀ ਇਕੱਲੀ, ਜਿੱਦਾਂ ਫਿਲਮ ਰਿਲੀਜ਼ ਹੋਣੀ ਸੀ, ਮੈਂ ਸਪੈਸ਼ਲ ਉਸੇ ਦਿਨ ਹੀ ਆਪਦਾ ਟੀਵੀ ਦਾ ਨੈਟਫਲਿਕਸ ਤੇ ਚਾਲੂ ਕਰਾਇਆ। ਪੂਰਾ ਭੱਜ ਨੱਠ ਕੇ ਮੈਂ ਹਰ ਰਾਤ ਫਿਲਮ ਦੇਖਣੀ ਦੇਖਣੀ।
ਪਹਿਲੇ ਦਿਨ ਹੀ ਦੇਖੀ?
ਪਹਿਲੇ ਦਿਨ ਹੀ, ਜਿੱਦਾਂ ਰਿਲੀਜ਼ ਹੋਈ ਪਹਿਲੇ ਦਿਨ ਹੀ ਫਿਲਮ ਦੇਖੀ ਮੈਂ ਆਪਦੇ ਇੱਥੇ ਲਿਆ ਕੇ ਨੈਟਫਲਿਕਸ ਤੇ ਮੈਂ ਆਪਦੇ ਫਿਲਮ ਦੇਖੀ। ਸਾਰਿਆਂ ਨੂੰ ਪਤਾ, ਇਹਨਾਂ ਨੂੰ ਪਤਾ, ਇਹਨਾਂ ਨੂੰ ਦਿਖਾਈ ਸਾਰਿਆਂ ਨੂੰ। ਤੇ ਆਪਾਂ ਨੂੰ ਇੰਨਾ ਹੀ ਚਾਅ ਸੀ ਵੀ ਆਪਾਂ ਦੂਜਾ ਦਿਨ ਨਹੀਂ ਪਾਉਣ ਦਿੱਤਾ, ਪਹਿਲੇ ਦਿਨ ਨੈਟਫਲਿਕਸ ਤੇ ਫਿਲਮ ਦੇਖੀ।
ਅੱਛਾ, ਤੁਹਾਡਾ ਵੀ ਵਿੱਚ ਥੋੜਾ ਜਿਹਾ ਹੈਗਾ ਜਿਹੜਾ ਫੋਟੋਗ੍ਰਾਫਰ ਦਾ ਤੁਹਾਡਾ ਵੀ ਦਿਖਾਇਆ ਗਿਆ ਹੈ ਨਾ, ਕਿਸੇ ਜਿਹੜੇ ਬੰਦੇ ਨੇ ਐਕਟ ਕੀਤਾ ਹੈ, ਤਾਂ ਡਾਇਰੈਕਟ ਸੀਵੀਆ ਸਾਹਿਬ ਤੁਹਾਡੇ ਕੋਲ ਫਿਰ ਆਏ ਸੀ, ਸਾਈਡ ਤੇ ਲੈ ਗਏ ਸੀ ਤੁਹਾਨੂੰ ਜਦੋਂ ਤੁਸੀਂ ਫੋਟੋ ਖਿੱਚੀਆਂ? ਇਸੇ ਤਰ੍ਹਾਂ ਹੋਏ ਜੋ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ?
ਨਹੀਂ, ਉੱਦਾਂ ਦਾ ਨਹੀਂ, ਇੱਦਾਂ ਮੈਂ ਤਾਂ ਸਿਰਫ ਫੋਟੋ ਖਿੱਚੀਆਂ ਸੀ। ਉਹ ਤੋਂ ਇੱਕ ਜਦੋਂ ਫਿਲਮ ਬਣ ਜਾਂਦੀ, ਉਹ ਕੁਛ ਨਾ ਕੁਛ ਸੀਨ ਤਾਂ ਬਣਾਉਣੇ ਹੀ ਪੈਂਦੇ ਉਹਨਾਂ ਨੂੰ। ਤੇ ਮੈਂ ਤਾਂ ਆਪਦੇ ਜੋ ਫੋਟੋਗ੍ਰਾਫੀ ਖਿੱਚੀ ਸੀ ਅਲੱਗ-ਅਲੱਗ ਕਰਕੇ ਤੇ ਆਪਣੀ ਮਰਜ਼ੀ ਨਾਲ ਜਿਵੇਂ ਉੱਥੇ ਵਿਚਰਦੇ ਰਹੇ ਉਵੇਂ ਇਹ ਤਾਂ ਇਹਨਾਂ ਦਾ ਇੱਕ ਆਪਦੇ ਸੀਨ ਜੋ ਬਣਾਉਣੇ ਹੁੰਦੇ ਉਹ ਫਿਲਮ ਨੇ ਬਣਾਏ ਆਪਦੇ।
ਅੱਛਾ, ਕਿੰਨਾ ਕੁ ਟਾਈਮ ਰੁਕੇ ਰਹੇ ਤੁਸੀਂ ਉੱਥੇ?
ਉੱਥੇ ਅਸੀਂ ਸਾਨੂੰ 9 ਵਜੇ ਤੋਂ ਲੈ ਕੇ 5 ਵਜੇ ਤੱਕ ਉੱਥੇ ਹੀ ਰਹੇ ਲੁਧਿਆਣੇ। 5-6 ਤਾਂ ਸਾਨੂੰ ਸ਼ਮਸ਼ਾਨ ਘਾਟ ਵੱਜ ਹੀ ਗਏ ਸੀ। ਉਸ ਤੋਂ ਬਾਅਦ ਸ਼ਾਮੀ ਫਿਰ ਵਾਪਸ ਆਏ।
ਜੀ। ਅੱਛਾ, ਇੱਕ ਆਖਰੀ ਸਵਾਲ, ਉਦੋਂ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕੁਝ ਲੱਗਾ ਕਿ ਚਮਕੀਲੇ ਦੀ ਤਰ੍ਹਾਂ ਕੋਈ ਹੋਰ ਗਾਇਕ ਆਇਆ ਹੋਵੇ, ਉਹਨਾਂ ਨਾਮਣਾ ਖੱਟਿਆ ਹੋਵੇ, ਜਾਂ Chamkila ਦੁਬਾਰਾ ਕਹਿ ਲਓ ਕਿ ਕਈ ਲੋਕ ਇਹ ਵੀ ਕਹਿੰਦੇ ਆ ਕਿ ਚਮਕੀਲੇ ਦਾ ਜਿਹੜਾ ਇੱਕ ਗਾਉਣ ਦਾ ਤਰੀਕਾ ਸੀਗਾ, ਇੱਕ ਜਿਹੜੀਆਂ ਉਹ ਰਿਦਮ ਹੁੰਦੀਆਂ ਸੀ ਉਹ ਬਿਲਕੁਲ ਵੱਖਰੀਆਂ ਹੁੰਦੀਆਂ ਸੀਗੀਆਂ, ਉਹ ਅੱਜ ਤੱਕ ਉਹ ਗਾ ਨਹੀਂ ਸਕਿਆ। ਕੁਝ ਲੱਗਦਾ ਇੱਦਾਂ ਦਾ ਵੀ ਕੋਈ ਗਾ ਸਕਿਆ ਜਾਂ ਨਹੀਂ?
ਸਰ, ਨਾ Chamkila ਕੋਈ ਦੁਬਾਰਾ ਜੰਮਣਾ ਤੇ ਨਾ ਹੀ ਕੋਈ ਚਮਕੀਲੇ ਵਰਗਾ ਕਿਸੇ ਨੇ ਗਾਉਣਾ। ਇਹ ਦੁਨੀਆ ਰਹਿੰਦੀ ਦੁਨੀਆ ਤੱਕ Chamkila ਜੋ ਗਾ ਗਿਆ ਉਹੀ ਗਾ ਗਿਆ, ਇਹਦੇ ਵਰਗਾ ਦੁਬਾਰਾ ਨਹੀਂ ਮਿਲਣਾ ਕੋਈ।
ਬਹੁਤ ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ
Thank you, thank you.
ਤਾਂ ਇਹ ਸੀਗੇ ਸਾਡੇ ਨਾਲ ਡਾਕਟਰ ਰਣਜੀਤ ਸਿੰਘ, ਉਹ ਸ਼ਖਸ ਜਿਸ ਨੇ Chamkila ਦੇ ਆਖਰੀ ਵੇਲੇ ਦੀਆਂ ਤਸਵੀਰਾਂ ਖਿੱਚੀਆਂ ਸੀ। ਅੱਜ ਪਹਿਲੀ ਵਾਰ ਅਸੀਂ ਕੈਮਰੇ ਸਾਹਮਣੇ ਲੈ ਕੇ ਆਏ ਹਾਂ, ਗੱਲਬਾਤ ਕੀਤੀ ਤੇ ਉਦੋਂ ਦਾ ਜਿਹੜਾ ਮਾਹੌਲ ਸੀਗਾ ਉਹ ਜਾਣਿਆ ਕਿ ਕਿਹੋ ਜਿਹਾ ਉਸ ਤਰ੍ਹਾਂ ਮਾਹੌਲ ਸੀਗਾ ਜਾਂ ਉਦੋਂ ਕੀ ਹੋਇਆ ਸੀਗਾ, ਸਾਰੀ ਗੱਲਬਾਤ ਕੀਤੀ ਆ। ਕੈਮਰਾਮੈਨ ਕੁਲਦੀਪ ਦੇ ਨਾਲ ਮੈਂ ਦਵਿੰਦਰ ਮੰਡ, dainiksavera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।